ਅਸੀਂ ਸੱਤ ਫੇਸ ਬੱਤੀਆਂ ਤੇ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਇੱਥੇ ਲਾਇਆ ਹੋਇਆ ਹੈ, ਇਹ ਮੋਰਚਾ ਪਹਿਲਾਂ ਵੀਹ ਅਪ੍ਰੈਲ ਤੋਂ, ਵੀਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਫੇਸ ਇੱਕ ਡਾਇਰੈਕਟਰ ਸਮਾਜ ਭਲਾਈ ਦਫ਼ਤਰ ਦੇ ਮੂਹਰੇ ਲਾਇਆ ਹੋਇਆ ਸੀ ਔਰ ਉਸੇ ਦੀ ਲਗਾਤਾਰਤਾ 'ਚ ਇਹ ਮੋਰਚਾ ਸਾਨੂੰ ਲਾਉਣ ਦੀ ਤਾਂ ਲੋੜ ਪਈ ਕਿਉਂਕਿ ਉੱਥੇ ਜਿਹੜੇ ਸਾਡੇ ਐਸਸੀ ਮੰਤਰੀ ਸਾਨੂੰ ਆ ਕੇ ਝੂਠੇ ਲਾਰੇ ਲਾ ਕੇ ਗਏ, ਉਹ ਪੰਜਾਬ ਸਰਕਾਰ ਤੋਂ ਸਾਡੀਆਂ ਸਮੱਸਿਆਵਾਂ, ਭਲਾ ਉਹ ਜਾਲੀ ਸਰਟੀਫਿਕੇਟਾਂ ਦੀਆਂ ਹੋਣ, ਭਲਾ ਉਹ ਜਿਹੜਾ ਹੈ ਸਾਨੂੰ ਜੋ ਸਰਕਾਰ ਦੁਆਰਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਜੋ ਸਾਨੂੰ ਸਹੂਲਤਾਂ ਮਿਲਦੀਆਂ, ਉਹ ਦਿਵਾਉਣ ਦੇ ਵਿੱਚ ਮੁੱਖ ਮੰਤਰੀ।